ਗੁਰਬਾਣੀ ਨੂੰ ਪੜ੍ਹਨ ਦੀ ਜਿਹੜੀ ਅਸਲ ਭਾਵਨਾ ਹੈ, ਉਹ ਵਿੱਚੋਂ ਗਵਾਚ ਜਾਂਦੀ ਹੈ। ਗੁਰਬਾਣੀ ਨੂੰ ਜਦੋਂ ਵੀ ਪੜ੍ਹਨਾ ਹੈ, ਉਹਦੀ ਭਾਵਨਾ ਕੀ ਹੋਣੀ ਚਾਹੀਦੀ ਹੈ ਜੀ? ਆਪਾਂ ਗੁਰਬਾਣੀ ਦਾ ਬਚਨ ਪੜ੍ਹਦੇ ਆ ਨਾ ਬਹੁਤ ਵਾਰ, ਪੜ੍ਹਿਆ ਨਾਹੀ ਭੇਦ ਬੁੱਝੈ ਪਾਵਣ। ਗੁਰੂ ਪਾਤਸ਼ਾਹ ਕਹਿੰਦੇ ਤੇਰੀ ਭਾਵਨਾ ਤੇ ਇਹ ਹੋਣੀ ਚਾਹੀਦੀ ਹੈ ਕਿ ਸਿਰਫ ਪੜ੍ਹਨ ਦੇ ਨਾਲ ਨਹੀਂ, ਸਿਰਫ ਪਾਠ ਕਰਨ ਦੇ ਨਾਲ ਨਹੀਂ, ਅੱਖਾਂ ਦੇ ਨਾਲ ਕੁਝ ਪੰਕਤੀਆਂ ਵੇਖਣ ਦੇ ਨਾਲ, ਕੁਝ ਸੁਣਨ ਦੇ ਨਾਲ ਨਹੀਂ, ਬੁੱਝਣ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆਰ ਸੰਬੰਧ ਕਾਇਮ ਹੋਣਾ ਹੈ। ਪਰ ਅਸੀਂ ਕੀ ਕਰਦੇ ਹਾਂ ਕਿ ਗਿਣਤੀ ਮਿਣਤੀ ਦੇ ਵਿੱਚ ਫਸ ਕੇ ਕਿ ਬਹੁਤੇ ਪਾਠ ਕਰਨੇ ਨੇ, ਗਿਣਤੀਆਂ ਪੂਰੀਆਂ ਕਰਨੀਆਂ ਨੇ ਬਸ। ਇਹ ਧਰਮ ਦਾ ਕਰਮ ਨਹੀਂ ਹੈ ਕੋਈ ਵੀ। ਆਪ ਤੋਂ ਜੇ ਨਿਤਨੇਮ ਨਹੀਂ ਹੁੰਦਾ, ਨਾ ਕਰੋ। ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਨਾ ਉੱਠੋ। ਇਹਨੂੰ ਇਦਾਂ ਨਾ ਬਣਾਈਏ ਕਿ ਬੰਦੇ ਨੂੰ ਜਾਲ ਬੁਣਨਾ ਹੈ ਅਸੀਂ ਕਿ ਭਾਈ ਇੰਨੇ ਵਜੇ ਇੰਨੇ ਵਜੇ ਉੱਠਣਾ ਹੈ, ਫਿਰ ਨਿਤਨੇਮ ਸਹੀ ਹੋਣਾ ਹੈ, ਨਹੀਂ ਤੇ ਤੇਰਾ ਨਿਤਨੇਮ ਕਬੂਲ ਨਹੀਂ। ਨਹੀਂ, ਇਸ ਤਰ੍ਹਾਂ ਨਾ ਬਣਾਈਏ। ਜਿਹਨੇ ਕਰਨਾ ਹੈ ਉਹਨੂੰ ਕਹਿਣ ਦੀ ਲੋੜ ਨਹੀਂ, ਤੇ ਜਿਹਨੇ ਨਹੀਂ ਕਰਨਾ ਉਹਨੂੰ ਭਾਵੇਂ ਜਿੰਨਾ ਮਰਜ਼ੀ ਆਪਾਂ ਕਹਿੰਦੇ ਰਹੀਏ, ਹਨਾ। ਉਹ ਨਾਲੇ ਨਿੱਜੀ ਗੱਲ ਹੈ, ਕਿਸੇ ਤੋਂ ਉੱਠਿਆ ਜਾਂਦਾ ਹੈ, ਨਹੀਂ ਉੱਠਿਆ ਜਾਂਦਾ ਹੈ, ਇਹ ਆਪਦੀ ਨਿੱਜਤਾ ਦੀ ਗੱਲ ਹੈ, ਇਹ ਉਹਦਾ ਆਪੋ ਆਪਣੀ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਨਿੱਜਤਾ ਦੀ ਗੱਲ ਹੈ, ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ। ਗੁਰੂ ਪਾਤਸ਼ਾਹ ਤੇ ਇਹ ਕਹਿੰਦੇ ਨੇ ਪੜ੍ਹਿਆ ਨਾਹੀ ਭੇਦ, ਬਸ ਤੂੰ ਇੰਨੀ ਗੱਲ ਸਮਝ ਲੈ ਕਿ ਜੋ ਜੋ ਵੀ ਤੂੰ ਪੜ੍ਹਦਾ ਏ ਉਹਦੇ ਪੜ੍ਹਨ ਤੱਕ ਨਾ ਸੀਮਤ ਰਹਿ ਜਾਈਂ ਕਿ ਤੂੰ ਪੜ੍ਹ ਕੇ ਇੱਕ ਕੰਮ ਪੂਰਾ ਕਰਨਾ ਏ। ਨਹੀਂ, ਇਹ ਕੋਈ ਕੰਮ ਨਹੀਂ ਹੈ, ਇਹ ਤੇਰੇ ਜੀਵਨ ਦਾ ਆਧਾਰ ਹੈ। ਜਿਸ ਧਰਮ ਨੂੰ, ਜਿਸ ਰੱਬ ਨੂੰ ਤੂੰ ਮੰਨ ਕੇ ਲੈ ਕੇ ਚੱਲਿਆ ਏ, ਬਸ ਇਹ ਸਮਝ ਲੈ ਕਿ ਅੱਖਰਾਂ ਦੇ ਦੁਆਰਾ, ਸ਼ਬਦਾਂ ਦੇ ਦੁਆਰਾ ਤੇਰਾ ਸੁਮੇਲ ਉਹਦੇ ਨਾਲ ਹੋਣਾ ਏ, ਉਹਦੇ ਨਾਲ ਤੇਰਾ ਪਿਆਰ ਬਣਨਾ ਏ। ਤੇ ਅਸੀਂ ਇਹ ਆਸਾ ਦੀ ਵਾਰ ਦੇ ਅੰਦਰ ਵੇਖੋ, ਰੋਜ਼ਾਨਾ ਇਹ ਆ ਜਾਂਦੇ ਨੇ ਬਚਨ ਕਿ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜ੍ਹ ਪੜ੍ਹ ਕੇ ਕਹਿੰਦੇ ਭਾਰ ਲੱਦਣਾ ਹੈ ਪੂਰਾ। ਬੰਦਾ ਬੜੇ ਮਾਣ ਨਾਲ ਦੱਸਦਾ ਏ, ਮੈਂ ਜੀ ਮੇਰਾ ਇੱਕ ਸਹਿਜ ਪਾਠ ਪੂਰਾ ਹੁੰਦਾ ਏ, ਦੂਜਾ ਮੈਂ ਨਾਲ ਹੀ ਆਰੰਭ ਕਰ ਲੈਂਦਾ। ਮੇਰਾ ਨਿਤਨੇਮ ਖਤਮ ਹੁੰਦਾ ਏ ਤੇ ਉਹ ਤੋਂ 2 ਘੰਟੇ ਬਾਅਦ ਜੀ ਮੈਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਦਾ। ਪਰ ਜੇ ਬੰਦੇ ਨੂੰ ਪੁੱਛ ਲਈਏ ਕਿ ਸਮਝ ਕਿੰਨਾ ਕੁ ਆਉਂਦਾ ਏ, ਪਤਾ ਵੀ ਲੱਗਦਾ ਏ ਕੁਝ ਨਹੀਂ, ਫਿਰ ਉਹ ਨਹੀਂ ਇੰਨਾ ਪਤਾ ਲੱਗਦਾ ਜੀ ਹਲੇ, ਉਹ ਮੈਂ ਫਿਰ ਵਿਆਖਿਆ ਸੁਣਦਾ ਜਾਂ ਕੁਝ ਹੋਰ ਸੁਣਦਾ, ਉਹ ਕੁਝ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ। ਗੱਲ ਪਾਠ ਕਰਨ ਦੀ ਨਹੀਂ ਹੈ, ਗੱਲ ਹੈ ਸਮਝਣ ਦੀ। ਇੱਕ ਬਚਨ ਹੋਰ ਪੜ੍ਹ ਲਈਏ, ਮਨ ਸਮਝਾਵਣ ਕਾਰਨੇ ਕਛੂਕ ਪੜੀਐ ਗਿਆਨ। ਕਹਿੰਦੇ ਗਿਆਨ ਪੜ੍ਹਨ ਦਾ, ਸੁਣਨ ਦਾ ਅਰਥ ਤੇ ਇਹ ਹੁੰਦਾ ਹੈ ਕਿ ਮਨ ਨੂੰ ਸਮਝਾਉਣਾ ਹੈ। ਜਿਹੜਾ ਮਨ ਰੋਜ਼ਾਨਾ ਡੋਲਦਾ ਏ, ਰੋਜ਼ਾਨਾ ਘਬਰਾਉਂਦਾ ਏ, ਰੋਜ਼ਾਨਾ ਮਾੜੀਆਂ ਸੋਚਾਂ ਦੇ ਵਿੱਚ ਪਿਆ ਏ, ਕਹਿੰਦੇ ਉਸ ਮਨ ਨੂੰ ਸਮਝਾਉਣਾ ਹੁੰਦਾ ਏ। ਗਿਆਨ ਪੜ੍ਹਨ ਦਾ ਅਰਥ ਤੇ ਇਹ ਹੈ।
ਮਨ ਡੋਲ ਰਿਹਾ ਸੀ, ਚੱਲ ਗੁਰੂ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ, ਮਨ ਨੂੰ ਸਮਝਾਈਏ, ਨਾ ਮਨਾ ਡੋਲੀਦਾ ਨਹੀਂ। ਇਹ ਅਰਥ ਤੇ ਤੂੰ ਭਰੋਸਾ ਰੱਖ, ਗਿਆਨ ਪੜ੍ਹਨ ਦਾ ਤੇ ਇਹੋ ਹੀ ਅਰਥ ਹੈ। ਪਰ ਸਾਡੇ ਅਰਥ ਇਦਾਂ ਨਹੀਂ ਨਾ ਹੁੰਦੇ। ਜੇ ਡੋਲ ਵੀ ਰਹੇ ਆ, ਡੋਲਣ ਦੀ ਭਾਵਨਾ ਕਿਹੜੀ ਹੈ? ਕੋਈ ਧਨ ਮਾਇਆ ਬਾਹਰੀ ਪਦਾਰਥ, ਉੱਥੋਂ ਹੀ ਡੋਲਦਾ ਹੈ ਬੰਦਾ। ਉਸ ਭਾਵਨਾ ਦੇ ਅਧੀਨ ਹੀ ਡੋਲ ਰਹੇ ਹਾਂ, ਉਸ ਭਾਵਨਾ ਦੇ ਅਧੀਨ ਹੀ ਪਾਠ ਕਰਾਂਗੇ। ਅੰਦਰ ਦੀ ਚੇਤਨਾ ਨੂੰ ਜਗਾਉਣ ਦੀ ਤਾਂ ਭਾਵਨਾ ਨਹੀਂ ਨਾ ਉੱਥੇ ਵੀ। ਚੇਤਨਾ ਨੂੰ ਜਗਾਉਣਾ ਇੱਕ ਅਲੱਗ ਗੱਲ ਹੈ ਕਿ ਪਾਤਸ਼ਾਹ ਅੰਦਰੋਂ ਕਿਉਂ ਘਬਰਾਹਟ ਪੈਦਾ ਹੁੰਦੀ, ਕਿਉਂ ਇਹ ਅਵਸਥਾ ਬਣਦੀਆਂ ਨੇ, ਤੁਸੀਂ ਸਹਾਰਾ ਬਣੋ, ਸਮਝ ਦਿਓ। ਪਰ ਸਾਡੀ ਮਨਸ਼ਾ ਕੋਈ ਹੋਰ ਹੁੰਦੀ ਹੈ, ਅਸੀਂ ਫਿਰ ਵੀ ਨਿਸ਼ਾਨੇ ਤੇ ਨਹੀਂ ਪਹੁੰਚਦੇ। ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਤੇਰਾ ਪੜ੍ਹਨ ਦਾ ਗੁਣ ਦਾ ਕੋਈ ਲਾਭ ਨਹੀਂ, ਜੋ ਸਹਿਜ ਨਾ ਮਿਲਿਓ ਸੋਈ। ਤੇਰੇ ਜੀਵਨ ਦੇ ਵਿੱਚ ਵੇਖ ਕਹਿੰਦੇ ਟਿਕਾ ਹੀ ਨਹੀਂ ਹੈਗਾ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਸਾਰ ਕੱਢਣਾ ਹੋਵੇ ਨਾ ਜੀ ਆਪਾਂ, ਤੇ ਇਤਿਹਾਸ ਦਾ ਸਾਰ ਕੱਢਣਾ ਹੋਵੇ ਕਿ ਦੋ ਲਫ਼ਜ਼ਾਂ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਤੇ ਪੂਰੇ ਇਤਿਹਾਸ ਦਾ ਸਾਰ ਦੱਸੋ ਜੀ ਕੀ ਹੈ, ਨਿਚੋੜ ਓਵਰਆਲ ਕੀ ਹੈ, ਸੈਂਟਰਲ ਆਈਡੀਆ ਕੀ ਹੈ, ਤਾਂ ਉਹਦਾ ਮੇਨ ਮੀਨਿੰਗ, ਉਹਦਾ ਮੇਨ ਅਰਥ ਸਿਰਫ ਇਤਨਾ ਬਣਦਾ ਹੈ। ਆਪ ਜਿੰਨੇ ਮਰਜ਼ੀ ਸ਼ਬਦ ਪੜ੍ਹ ਲਓ, ਜਿੰਨਾ ਮਰਜ਼ੀ ਇਤਿਹਾਸ ਸੁਣ ਲਓ, ਇੱਕ ਚੀਜ਼ ਹੀ ਤੁਹਾਨੂੰ ਕਾਮਨ ਮਿਲਣੀ ਹੈ, ਉਹ ਹੈ ਸਹਿਜ ਅਵਸਥਾ, ਟਿਕਾ। ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ ਆਪ, ਜੇ ਕੋਈ ਕਿਸੇ ਵੀ ਸ਼ਬਦ ਦੇ ਦੁਆਰਾ ਗੁਰੂ ਪਾਤਸ਼ਾਹ ਕੋਈ ਸਿੱਖਿਆ ਦੇ ਰਹੇ ਨੇ ਤਾਂ ਉਹਦੇ ਪਿੱਛੇ ਭਾਵਨਾ ਕੀ ਹੁੰਦੀ ਹੈ। ਹਰ ਸ਼ਬਦ ਵਿੱਚ ਤੁਹਾਨੂੰ ਮਿਲੇਗਾ ਥਿਰ ਘਰ ਬੈਸੋ ਹਰ ਜਨ ਪਿਆਰੇ। ਗੱਲ ਸਥਿਰ ਹੋਣ ਦੀ ਹੈ, ਟਿਕਾ ਦੇ ਵਿੱਚ ਆ ਤੂੰ। ਮੰਨ ਲਓ ਹੋਰ ਸ਼ਬਦ ਪੜ੍ਹ ਲੈਂਦੇ ਆ, ਤੂੰ ਕਾਹੇ ਡੋਲੇ ਹੈ ਪ੍ਰਾਣੀਆਂ, ਇਹਦਾ ਅਰਥ ਵੀ ਕੀ ਬਣੇਗਾ? ਸਹਿਜ ਵਿੱਚ ਆ, ਇਹੋ ਹੀ ਬਣੇਗਾ ਨਾ ਜੀ। ਤਾਂ ਮਾਨੋ ਕੀ ਟੇਕ ਬਿਰਥੀ ਸਭ ਜਾਣ, ਇਹਦਾ ਅਰਥ ਕੀ ਬਣੇਗਾ? ਤੂੰ ਹੋਰ ਆਸਰੇ ਛੱਡ ਦੇ, ਤੂੰ ਟਿਕਾ ਦੇ ਵਿੱਚ ਆ, ਭਰੋਸਾ ਰੱਖ, ਸਾਰਾ ਕੁਝ ਹੋਵੇਗਾ। ਹਰ ਸ਼ਬਦ ਦੇ ਪਿੱਛੇ ਭਾਵਨਾ ਕੀ ਹੁੰਦੀ ਹੈ? ਟਿਕਾ, ਸਹਿਜ ਅਵਸਥਾ। ਪਰ ਸਾਡੇ ਚ ਆਉਂਦੀ ਹੈ ਜੀ ਸਹਿਜ ਅਵਸਥਾ? ਆਹ ਹੁਕਮਨਾਮਾ ਆਪਾਂ ਅੱਜ ਹੀ ਸੁਣ ਰਹੇ ਹਾਂ, ਆਪਾਂ ਪਹਿਲਾਂ ਵੀ ਕਿੰਨੇ ਵਾਰ ਸੁਣਿਆ ਹੀ ਹੈ, ਨਾਲੇ ਦੋ ਤਿੰਨ ਬੰਦਾਂ ਦਾ ਇਹ ਹੁਕਮਨਾਮਾ ਹੈ। ਪਰ ਸਾਡੇ ਜੀਵਨ ਦੇ ਵਿੱਚ ਕੋਈ ਟਿਕਾ ਨਹੀਂ ਹੈ ਅੰਦਰ। ਟਿਕਾ ਬਾਹਰ ਦਾ ਨਹੀਂ ਹੁੰਦਾ ਕਿ ਆਪਾਂ ਇਦਾਂ 5-7 ਮਿੰਟ ਅੱਧਾ ਘੰਟਾ ਚੁੱਪ ਕਰਕੇ ਬੈਠ ਗਏ ਹਾਂ, ਜ਼ੁਬਾਨ ਤੋਂ ਚੁੱਪ ਬੈਠੇ ਹਾਂ ਤੇ ਟਿਕਾ ਦੇ ਵਿੱਚ ਆ। ਇਦਾਂ ਬਾਹਰੋਂ ਵੇਖਣ ਨੂੰ ਲੱਗਦਾ ਹੈ ਨਾ ਕਈ ਬੰਦਿਆਂ ਨੂੰ ਕਿ ਬੜਾ ਸਹਿਜ ਵਿੱਚ ਹੈ ਬੰਦਾ, ਬੜਾ ਚੁੱਪ ਚਪੀਤਾ ਜਿਹਾ ਬੈਠਾ ਹੈ, ਆਰਾਮ ਨਾਲ ਬੈਠਾ ਹੈ, ਬੜਾ ਸਹਿਜ ਇਹਦੇ ਵਿੱਚ। ਪਰ ਨਹੀਂ, ਕਈ ਵਾਰ ਬਾਹਰੋਂ ਵੇਖਣ ਨੂੰ ਲੱਗਦਾ ਹੈ ਬੰਦਾ ਬੜਾ ਚੁੱਪ ਹੈ, ਬੜਾ ਸਹਿਜ ਦੇ ਵਿੱਚ ਹੈ, ਪਰ ਅੰਦਰ ਤੇ ਬੜਾ ਰੌਲਾ ਚੱਲ ਰਿਹਾ ਹੁੰਦਾ ਹੈ।
ਟਿਕਾ ਬਾਹਰੀ ਨਹੀਂ ਹੁੰਦਾ। ਟਿਕਾ ਦੀ ਪਰਿਭਾਸ਼ਾ ਵੀ ਕਈ ਇਨਸਾਨਾਂ ਨੇ ਬਣਾ ਦਿੱਤੀ, ਭਾਈ ਪ੍ਰਸ਼ਾਦਾ ਹੌਲੀ ਛਕਣਾ ਏ, ਹੌਲੀ ਬੋਲਣਾ ਏ, ਗੱਲਾਂ ਹੌਲੀ ਕਰਨੀਆਂ ਨੇ। ਕੋਈ ਬੰਦਾ ਬਾਹਰੀ ਤੇਜ਼ ਚੱਲਦਾ ਏ, ਹੌਲੀ ਚੱਲਦਾ ਏ, ਪ੍ਰਸ਼ਾਦਾ ਤੇਜ਼ ਛਕਦਾ ਏ, ਹੌਲੀ ਛਕਦਾ ਏ, ਇਹ ਟਿਕਾ ਦੀਆਂ ਪਰਿਭਾਸ਼ਾ ਨਹੀਂ ਹਨ। ਉਹ ਤੇ ਉਹਦੇ ਕੰਮ ਦੀ, ਉਹਦੇ ਰਹਿਣ ਸਹਿਣ ਦਾ ਢੰਗ ਹੈ, ਕਿਵੇਂ ਵੀ ਰਹਿੰਦਾ ਏ, ਅੰਦਰ ਦੀ ਗੱਲ ਹੈ। ਅੰਦਰੋਂ ਟਿਕਾ ਹੋਣਾ ਚਾਹੀਦਾ ਹੈ, ਪਰ ਅੰਦਰ ਕਿਸੇ ਵੀ ਦੇ ਵੀ ਟਿਕਾ ਨਹੀਂ ਹੈਗਾ। ਤੇ ਗੁਰਬਾਣੀ ਨੂੰ ਪੜ੍ਹਨ ਦਾ ਅਰਥ ਕੀ ਹੈ? ਟਿਕਾ। ਉਹ ਨਹੀਂ ਸਾਨੂੰ ਪ੍ਰਾਪਤ ਹੁੰਦਾ। ਤੇ ਉਹ ਫਿਰ ਕਹਿ ਲਈਏ ਜੀ ਥੋੜ੍ਹੇ ਲਫ਼ਜ਼ਾਂ ਵਿੱਚ ਪ੍ਰਾਪਤ ਕਿਵੇਂ ਹੋਵੇਗਾ? ਤਾਂ ਗੁਰੂ ਪਾਤਸ਼ਾਹ ਨੇ ਬੜਾ ਪਿਆਰਾ ਸਮਝਾਇਆ, ਕਹਿੰਦੇ ਜਿਉ ਸਹਿਜ ਨਾ ਮਿਲਿਓ ਸੋਈ, ਕਹਿੰਦੇ ਇਹਦੇ ਨਾਲ ਮਿਲੇਗਾ ਟਿਕਾ। ਹਰ ਕਾ ਨਾਮ ਨਾ ਜਪਸ ਗਵਾਰਾ, ਇਹਦੇ ਨਾਲ ਟਿਕਾ ਮਿਲਣਾ ਹੈ ਤੈਨੂੰ, ਸ਼ਾਂਤੀ ਮਿਲਣੀ ਹੈ। ਪਰ ਹੁਣ ਨਾਮ ਨੂੰ ਜਪਣ ਦਾ ਅਰਥ ਹਰ ਇੱਕ ਤੇ ਪਰਿਭਾਸ਼ਾ ਸਾਨੂੰ ਪਤਾ ਨਹੀਂ ਹੈ ਨਾ ਇੰਨੀ। ਨਾਮ ਨੂੰ ਜਪਣ ਦਾ ਅਰਥ ਕੀ ਹੁੰਦਾ ਹੈ ਜੀ? ਨਾਮ ਦਾ ਅਰਥ ਹੁੰਦਾ ਹੈ ਪਹਿਲੀ ਗੱਲ ਤੇ ਕਿ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਨਾਮ ਦਾ ਅਰਥ ਕੀ ਹੈ? ਹੁਕਮ। ਤੇ ਨਾਮ ਨੂੰ ਜਪਣਾ ਕਿਵੇਂ ਹੈ? ਹੁਕਮ ਨੂੰ ਕਮਾ ਕੇ। ਤੇ ਹੁਕਮ ਕੀ ਹੈ ਗੁਰੂ ਪਾਤਸ਼ਾਹ ਦਾ? ਇਹੋ ਹੀ ਕਿ ਡੋਲ ਨਾ, ਸਹਿਜ ਅਵਸਥਾ ਵਿੱਚ ਆ। ਤੇ ਆਇਆ ਕਿਵੇਂ ਜਾਵੇਗਾ? ਉਹਦੇ ਤੇ ਲਗਾਤਾਰ ਅਭਿਆਸ ਕਰਨਾ ਪੈਂਦਾ ਹੈ। ਸਬਰ, ਨਿਮਰਤਾ, ਪਿਆਰ, ਹਿੰਮਤ, ਹੌਸਲਾ, ਚੜ੍ਹਦੀ ਕਲਾ, ਖੁਸ਼ ਰਹਿਣਾ, ਕਿਸੇ ਨੂੰ ਵਿਰਾਸਤ ਵਿੱਚ ਨਹੀਂ ਮਿਲਦੀਆਂ ਇਹ ਚੀਜ਼ਾਂ। ਇਹਨਾਂ ਦੇ ਬੀਜ ਬੀਜਣੇ ਪੈਂਦੇ ਨੇ, ਰੋਜ਼ਾਨਾ ਅਭਿਆਸ ਕਰਨਾ ਪੈਂਦਾ ਹੈ ਕਿ ਨਹੀਂ ਖੁਸ਼ ਰਹਿਣਾ ਹੈ। ਇਹ ਚੋਇਸ ਆ ਜੀ, ਸਾਰੀਆਂ ਚੋਇਸ ਹੁੰਦੀਆਂ ਨੇ ਨਾ। ਮੰਨ ਲਓ ਮੈਂ ਅਖੀਰਲੇ ਬਚਨ ਕਹਿ ਕੇ ਫਤਿਹ ਬੁਲਾਉਣੀ ਹੈ। ਮੰਨ ਲਓ ਆਹ ਆਪਣਾ ਹੱਥ ਹੈ, ਹੱਥ ਦੇ ਉੱਪਰ ਇੱਕ ਪਾਸੇ ਪਈ ਹੈ ਖੁਸ਼ੀ, ਚੜ੍ਹਦੀ ਕਲਾ, ਆਨੰਦ ਤੇ ਹਮੇਸ਼ਾ ਸਬਰ, ਨਿਡਰਤਾ, ਹੌਸਲਾ। ਇੱਕ ਪਾਸੇ ਹੱਥ ਵਿੱਚ ਇਹ ਸਭ ਕੁਝ ਪਿਆ ਏ, ਇੱਕ ਪਾਸੇ ਪਿਆ ਏ ਢਹਿੰਦੀ ਕਲਾ, ਨਿਰਾਸ਼ਤਾ, ਖਿਝੇ ਖਿਝੇ ਰਹਿਣਾ, ਕ੍ਰੋਧੀ ਰਹਿਣਾ, ਵਿਕਾਰਾਂ ਵਿੱਚ ਪਏ ਰਹਿਣਾ। ਇਹ ਸਾਡੀ ਸੁਰਤ ਦੇ ਵਿੱਚ ਦੋਵੇਂ ਪਾਸੇ ਇਦਾਂ ਪਈਆਂ ਨੇ ਚੀਜ਼ਾਂ। ਚੋਇਸ ਸਾਡੀ ਆਪਣੀ ਹੈ, ਭਾਵੇਂ ਤੇ ਇਹਨਾਂ ਤੇ ਵਰਕ ਕਰ ਲਓ ਕਿ ਸਬਰ 'ਚ ਰਹਿਣਾ ਏ, ਚੜ੍ਹਦੀ ਕਲਾ 'ਚ ਰਹਿਣਾ ਏ, ਤੇ ਚਾਹੇ ਫਿਰ ਹਮੇਸ਼ਾ ਢਹਿੰਦੀ ਕਲਾ ਦੀਆਂ ਗੱਲਾਂ ਕਰ ਲਓ। ਇਹ ਚੋਇਸ ਹੈ, ਕੋਈ ਨਿਰਾਸ਼ ਜਾਂ ਦੁਖੀ ਨਹੀਂ ਹੁੰਦਾ ਕਿ ਤੁਸੀਂ ਰਹਿਣਾ ਕਿਵੇਂ ਚਾਹੁੰਦੇ ਹੋ, ਤੁਹਾਡੇ ਆਪਣੇ ਹੱਥ ਵਿੱਚ ਹੈ ਬਸ। ਇਹ ਐਦਾਂ ਨਹੀਂ ਮਿਲਣਾ ਮੈਂ ਕਹਾਂ ਜੀ ਨਾਮ ਜਪ ਲਓ ਤੇ ਨਾਮ ਜਪਣਾ ਸਹਿਜ ਅਵਸਥਾ। ਨਹੀਂ ਨਹੀਂ, ਸਹਿਜ ਅਵਸਥਾ ਨਾਮ ਨੂੰ ਜਪਣ ਦਾ ਅਰਥ ਪਹਿਲਾਂ ਤੇ ਕਲੀਅਰ ਹੋਣਾ ਚਾਹੀਦਾ ਹੈ। ਹੁਕਮ ਨੂੰ ਕਮਾਵਾਂਗੇ, ਹੁਕਮ ਦੇ ਅਨੁਸਾਰ ਚੱਲਾਂਗੇ, ਉਹਦੇ ਤੇ ਅਭਿਆਸ ਕਰਾਂਗੇ, ਫਿਰ ਅਵਸਥਾ ਬਣਦੀ ਹੈ।
ਗੱਲਾਂ ਨਾਲ ਨਹੀਂ ਬਣਦੀ। ਪਰ ਜਦੋਂ ਲਗਾਤਾਰ ਜੇ ਸੁਣਦੇ ਰਹੀਏ, ਅਭਿਆਸ ਕਰਦੇ ਰਹੀਏ, ਤਾਂ ਫਿਰ ਕਹਿੰਦੇ ਫਿਰ ਤੇਰੇ ਜੀਵਨ ਵਿੱਚ ਟਿਕਾਅ ਬਣੇਗਾ, ਚੈਨ ਬਣੇਗਾ, ਜ਼ਰੂਰ ਬਣੇਗਾ, ਕਿਉਂਕਿ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਜੇ ਥੋੜੇ ਸਮੇਂ ਲਈ ਸੋਚ ਤੈਨੂੰ ਗੁਰਬਾਣੀ ਸੁਣਨ ਦੇ ਨਾਲ ਚੈਨ ਮਿਲਦਾ ਏ, ਸ਼ਾਂਤੀ ਮਿਲਦੀ ਏ, ਤਾਂ ਜੇ ਤੂੰ ਲਗਾਤਾਰ ਹੀ ਗੁਰੂ ਪਾਤਸ਼ਾਹ ਦਾ ਆਧਾਰ ਆਪਣੇ ਜੀਵਨ 'ਚ ਰੱਖ ਲਵੇਂ, ਫਿਰ ਕਿੰਨਾ ਚੈਨ ਮਿਲੇਗਾ, ਫਿਰ ਕਿੰਨਾ ਟਿਕਾਅ ਮਿਲੇਗਾ, ਫਿਰ ਕਿੰਨੀ ਸ਼ਾਂਤੀ ਮਿਲੇਗੀ। ਤਾਂ ਇਹ ਜੀਵਨ ਨੂੰ ਇੱਕ ਗੱਲ ਹੋਰ ਕਹਿ ਦੇਵਾਂ, ਸਹਿਜ ਤੇ ਟਿਕਾਅ ਅਵਸਥਾ ਦਾ ਸੰਬੰਧ ਕਿਸੇ ਚੀਜ਼ ਨਾਲ ਨਹੀਂ ਰੱਖਣਾ ਚਾਹੀਦਾ। ਕੋਈ ਦੁੱਖ ਸੁੱਖ ਆ ਰਹੇ ਨੇ, ਆਉਂਦੇ ਰਹਿਣ, ਘਾਟੇ ਵਾਧੇ ਆਉਂਦੇ ਰਹਿਣੇ ਨੇ, ਆਉਂਦੇ ਰਹਿਣ, ਪਰ ਆਪਾਂ ਸਹਿਜ 'ਚ ਰਹਿਣਾ ਹੈ, ਆਪਾਂ ਟਿਕਾਅ 'ਚ ਰਹਿਣਾ ਹੈ। ਇਹ ਹੁਕਮਨਾਮਾ ਕਿੰਨੇ ਵਾਰ ਸੁਣਿਆ ਹੈ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਇਹਦਾ ਵੀ ਅਰਥ ਕੀ ਬਣਦਾ ਹੈ ਕਿ ਨਾ ਦੁੱਖਾਂ ਵਿੱਚ ਦੁੱਖ, ਨਾ ਸੁੱਖ, ਨਾ ਮਿੱਟੀ, ਨਾ ਸੋਨਾ, ਬਸ ਸਹਿਜ 'ਚ ਰਹਿੰਦਾ ਏ। ਟਿਕਾ ਫਿਰ ਉੱਥੇ ਹੀ ਆ ਗਿਆ ਨਾ ਭਾਵ। ਤਾਂ ਇਹੋ ਹੀ।